ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Behniwal Agrifarms ਤੇ। ਅੱਜ ਦਾ ਆਪਣਾ ਟੌਪਿਕ ਹੈ ਜੀ, ਕਣਕ ਨੂੰ ਪਹਿਲਾ ਪਾਣੀ ਕਦੋਂ ਅਤੇ ਕਿਵੇਂ ਲਾਈਏ ਅਤੇ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖੀਏ ਤਾਂ ਕਿ ਆਪਾਂ ਨੂੰ ਵੱਧ ਝਾੜ ਕਣਕ ਚੋਂ ਪ੍ਰਾਪਤ ਹੋ ਸਕੇ। ਆਓ ਜੀ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜੇ ਕੋਈ ਕਿਸਾਨ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਤਾਂ ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਦੱਬ ਦਿਓ ਤਾਂ ਕਿ ਉਹਨਾਂ ਨੂੰ ਸਾਡੀਆਂ ਅਪਡੇਟ ਸਭ ਤੋਂ ਪਹਿਲਾਂ ਮਿਲ ਸਕਣ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਐਗਰੀਕਲਚਰ ਸੰਬੰਧੀ, ਤਾਂ ਕਿ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਵਾਧਾ ਹੋ ਸਕੇ। ਆਓ ਜੀ ਹੁਣ ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਤਾਂ ਕਿਸਾਨ ਭਰਾਵੋ, ਜਿਵੇਂ ਚੰਗੇ ਘਰ ਦੀ ਉਸਾਰੀ ਲਈ ਆਪਾਂ ਨੂੰ ਨੀਹਾਂ ਦੀ ਲੋੜ ਪੈਂਦੀ ਹੈ, ਉਵੇਂ ਹੀ ਕਣਕ ਤੋਂ ਵੱਧ ਝਾੜ ਪ੍ਰਾਪਤ ਕਰਨ ਲਈ ਆਪਾਂ ਨੂੰ ਪਹਿਲਾ ਪਾਣੀ ਬਹੁਤ ਹੀ ਧਿਆਨ ਨਾਲ ਲਾਉਣਾ ਪੈਂਦਾ ਹੈ, ਕਿਉਂਕਿ ਇਹਦੇ ਉੱਪਰ ਹੀ ਆਪਣੀ ਕਣਕ ਦਾ ਸਾਰਾ ਵਿਕਾਸ ਖੜਿਆ ਹੈ। ਤਾਂ ਕਿਸਾਨ ਭਰਾਵੋ, ਜਦੋਂ ਤੁਸੀਂ ਪਾਣੀ ਲਾਉਣਾ ਹੈ ਪਹਿਲਾਂ, ਤਾਂ ਧਿਆਨ ਰੱਖੋ ਕਿ ਉਹ ਤੋਂ ਪੰਦਰਾਂ ਤੋਂ ਵੀਹ ਦਿਨ ਦਾ ਤੁਸੀਂ ਵੈਦਰ ਫੋਰਕਾਸਟ ਦੇਖੋ, ਮਤਲਬ ਮੌਸਮ ਦੀ ਭਵਿੱਖਬਾਣੀ ਦੇਖੋ। ਉਹਦੇ ਵਿੱਚ ਧਿਆਨ ਰੱਖੋ ਕਿ ਜਿਵੇਂ ਤੁਸੀਂ ਅੱਜ ਪਾਣੀ ਲਾਇਆ ਮੰਨੋ, ਤਾਂ ਧਿਆਨ ਰੱਖੋ ਕਿ ਅਗਲੇ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਕੋਈ ਬਾਰਿਸ਼ ਨਾ ਹੋਵੇ, ਕਿਉਂਕਿ ਜੇ ਪਾਣੀ ਲਾਉਣ ਤੋਂ ਬਾਅਦ ਬਾਰਿਸ਼ ਪੈ ਜਾਵੇ ਤਾਂ ਆਪਣੀ ਕਣਕ ਸਟ੍ਰੈਸ ਦੇ ਵਿੱਚ ਜਾ ਸਕਦੀ ਹੈ, ਉਹ ਪੀਲੀ ਵੀ ਪੈ ਸਕਦੀ ਹੈ ਅਤੇ ਇਹਦੇ ਨਾਲ ਹੋਊਗਾ ਕੀ ਕਿ ਆਪਾਂ ਨੂੰ ਕਣਕ ਦੀ ਰਿਕਵਰੀ ਕਰਨਾ ਬਹੁਤ ਔਖਾ ਹੋ ਜਾਊਗਾ। ਫਿਰ ਆਪਾਂ ਨੈਨੋ ਯੂਰੀਆ ਦੀ ਸਪਰੇਅ ਕਰਾਂਗੇ, ਬਹੁਤ ਝੰਜਟ ਹੋ ਜਾਣਗੇ। ਇਸ ਲਈ ਪਹਿਲਾਂ ਹੀ ਤੁਸੀਂ ਧਿਆਨ ਰੱਖੋ ਕਿ ਜਦੋਂ ਤੁਸੀਂ ਪਾਣੀ ਲਾਉਣਾ ਹੈ ਤਾਂ ਉਹ ਤੋਂ ਪੰਦਰਾਂ ਤੋਂ ਵੀਹ ਦਿਨ ਤੱਕ ਕੋਈ ਬਾਰਿਸ਼ ਦਾ ਫੋਰਕਾਸਟ ਨਾ ਹੋਵੇ। ਇਸ ਚੀਜ਼ ਦਾ ਤੁਸੀਂ ਬਹੁਤ ਧਿਆਨ ਰੱਖੋ। ਤਾਂ ਕਿਸਾਨ ਭਰਾਵੋ, ਹੁਣ ਗੱਲ ਕਰਦੇ ਹਾਂ ਅਗਲੇ ਪੁਆਇੰਟ ਦੀ। ਤਾਂ ਅਗਲਾ ਪੁਆਇੰਟ ਹੈ ਜੀ ਕਿ ਆਪਣੀ ਮਿੱਟੀ ਕਿਸ ਤਰ੍ਹਾਂ ਦੀ ਹੈ। ਤੁਹਾਡੀ ਮਿੱਟੀ ਕਲਰਾਠੀ ਹੈ, ਡਾਕਰ ਹੈ, ਰੇਤੇ ਵਾਲੀ ਹੈ ਜਾਂ ਫਿਰ ਦਰਮਿਆਨੀ ਹੈ। ਇਹਦੇ ਉੱਪਰ ਵੀ ਬਹੁਤ ਡਿਪੈਂਡ ਕਰਦਾ ਹੈ ਕਿ ਆਪਣੀ ਜ਼ਮੀਨ ਕਿਸ ਤਰ੍ਹਾਂ ਦੀ ਹੈ, ਕਿਉਂਕਿ ਆਮ ਤੌਰ 'ਤੇ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਕਿ ਪਾਣੀ ਇੱਕੀ ਤੋਂ ਬਾਈ ਦਿਨ ਦੇ ਵਿੱਚ ਵਿੱਚ ਆਪਾਂ ਨੂੰ ਲਾਉਣਾ ਚਾਹੀਦਾ ਹੈ, ਕਿਉਂਕਿ ਇੱਕੀ ਬਾਈ ਦਿਨ ਦੀ ਜਦੋਂ ਕਣਕ ਹੋ ਜਾਂਦੀ ਹੈ ਉਦੋਂ ਉਹਦੇ ਵਿੱਚ ਕਰਾਊਨ ਰੂਟ ਇਨੀਸ਼ੀਏਸ਼ਨ ਹੁੰਦੀ ਹੈ, ਮਤਲਬ ਸੀ ਆਰ ਆਈ ਸਟੇਜ, ਜਿਹਦੇ ਤੋਂ ਕਿ ਉਹਦੀਆਂ ਮੁੱਖ ਜੜ੍ਹਾਂ ਦਾ ਵਿਕਾਸ ਹੁੰਦਾ ਹੈ। ਜਦੋਂ ਮੁੱਖ ਜੜ੍ਹਾਂ ਦਾ ਵਿਕਾਸ ਹੋਊਗਾ ਤਾਂ ਹੀ ਤੁਹਾਡੇ ਕਣਕ ਦੇ ਬੂਟਿਆਂ ਨੂੰ ਚੰਗਾ ਪਾਣੀ ਮਿਲੂਗਾ, ਉਹ ਨਿਊਟਰੀਐਂਟਸ ਵੀ ਉੱਥੋਂ ਚੱਕਣਗੇ ਜਿਹੜੇ ਤੁਸੀਂ ਰੇਹ ਸਪਰੇਹਾਂ ਵਰਤੋਂਗੇ, ਉਹ ਸਾਰਾ ਹੀ ਉਹਨਾਂ ਨੇ ਜੜ੍ਹਾਂ ਰਾਹੀਂ ਸਾਰੇ ਬੂਟੇ ਤੱਕ ਪਹੁੰਚਾਉਣਾ ਹੈ। ਤਾਂ ਧਿਆਨ ਰੱਖੋ ਕਿ ਜਿਵੇਂ ਇੱਕ ਯੂਨੀਵਰਸਿਟੀ ਇੱਕੀ ਤੋਂ ਬਾਈ ਦਿਨ ਤੱਕ ਸਿਫਾਰਿਸ਼ ਕਰਦੀ ਹੈ, ਆਪਾਂ ਪਾਣੀ ਇੱਕੀ ਬਾਈ ਦਿਨ 'ਤੇ ਨਹੀਂ ਲਾਉਣਾ, ਆਪਾਂ ਪਹਿਲਾਂ ਦੇਖਣੀ ਆ ਆਪਣੀ ਮਿੱਟੀ ਕਿਸ ਤਰ੍ਹਾਂ ਦੀ ਹੈ। ਤਾਂ ਕਿਸਾਨ ਭਰਾਵੋ, ਜੇ ਆਪਣੀ ਮਿੱਟੀ ਥੋੜ੍ਹੀ ਜ਼ਿਆਦਾ ਰੇਤੇ ਵਾਲੀ ਹੈ ਅਤੇ ਦਰਮਿਆਨੀ ਹੈ ਤਾਂ ਉਹਦੇ ਵਿੱਚ ਇਹ ਹੁੰਦਾ ਹੈ ਕਿ ਕਿ ਜ਼ਮੀਨ ਜਲਦੀ ਖੁਸ਼ਕ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨੂੰ ਪਾਣੀ ਦੀ ਜਲਦੀ ਲੋੜ ਪੈਂਦੀ ਹੈ। ਜਿਵੇਂ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਹਿਊਮਸ ਜ਼ਿਆਦਾ ਹੈ, ਥੋੜ੍ਹੀ ਹਵਾ ਦੇ ਵਿੱਚ ਪਾਣੀ ਦੀ ਨਮੀ ਜ਼ਿਆਦਾ ਹੈ, ਜਿਹਦੇ ਕਰਕੇ ਹਾਲੇ ਤਾਂ ਦਿੱਕਤ ਨਹੀਂ ਆਈ ਕਿ ਜ਼ਮੀਨ ਆਪਣੀ ਜ਼ਿਆਦਾ ਖੁਸ਼ਕ ਹੋ ਜਾਵੇ, ਤਾਂ ਇਹਦੇ ਕਰਕੇ ਆਪਾਂ ਦੋ ਤੋਂ ਤਿੰਨ ਦਿਨ ਪਾਣੀ ਲੇਟ ਵੀ ਕਰ ਸਕਦੇ ਹਾਂ। ਪਰ ਜੇ ਮੰਨੋ ਅਗਲੇ ਦਿਨਾਂ ਦੇ ਵਿੱਚ ਆਪਾਂ ਨੂੰ ਪਛਵਾ ਦੇਖਣ ਨੂੰ ਮਿਲਦੀ ਹੈ ਤਾਂ ਆਪਾਂ ਨੂੰ ਧਿਆਨ ਰੱਖਣਾ ਇਹ ਹੈ ਕਿ ਰੇਤੇ ਵਾਲੀ ਜ਼ਮੀਨਾਂ ਦੇ ਵਿੱਚ ਅਤੇ ਜਿਹੜੀ ਦਰਮਿਆਨੀ ਮਿੱਟੀਆਂ ਨੇ ਉਹਨਾਂ ਵਿੱਚ ਆਪਾਂ ਇੱਕੀ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਆਪਾਂ ਪਾਣੀ ਦੇਣਾ ਸਟਾਰਟ ਕਰ ਦਈਏ। ਮਿੱਟੀ ਨੂੰ ਜ਼ਿਆਦਾ ਖੁਸ਼ਕ ਨਹੀਂ ਕਰਨਾ ਆਪਾਂ ਨੇ, ਕਿਉਂਕਿ ਜੇ ਜ਼ਿਆਦਾ ਖੁਸ਼ਕ ਕਰਾਂਗੇ ਤਾਂ ਹੋ ਸਕਦਾ ਹੈ ਕਿ ਕਣਕ ਨੂੰ ਸਟਰੈਸ ਮਿਲ ਜਾਵੇ, ਉਸ ਨੂੰ ਸੋਕਾ ਲੱਗ ਜਾਵੇ, ਜਿਹਦੇ ਕਰਕੇ ਡੰਡੇ ਕਣਕ ਡੰਡੀ ਚੜ੍ਹਨਾ ਸਟਾਰਟ ਹੋ ਸਕਦੀ ਹੈ ਅਤੇ ਉਹ ਵੱਧ ਫੁਟਾਰੇ ਵੱਲ ਨਹੀਂ ਜਾਊਗੀ। ਤਾਂ ਧਿਆਨ ਰੱਖੋ, ਜੇ ਮਿੱਟੀ ਆਪਣੀ ਜ਼ਿਆਦਾ ਖੁਸ਼ਕ ਹੁੰਦੀ ਹੈ ਪੱਛਮੀ ਹਵਾ ਚੱਲਣ ਕਰਕੇ, ਜਾਂ ਫਿਰ ਤੁਹਾਡੇ ਖੇਤਾਂ ਤੁਹਾਡੇ ਖੇਤਾਂ ਵਿੱਚ ਪਹਿਲਾਂ ਹੀ ਨਮੀ ਦੀ ਮਾਤਰਾ ਘੱਟ ਸੀ, ਤਾਂ ਧਿਆਨ ਰੱਖੋ ਕਿ ਇੱਕੀ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਤੁਸੀਂ ਪਾਣੀ ਦੀ ਸ਼ੁਰੂਆਤ ਕਰ ਸਕਦੇ ਹੋ। ਤੇ ਹੁਣ ਕਿਸਾਨ ਵੀਰੋ ਗੱਲ ਕਰਦੇ ਹਾਂ ਜੇ ਤੁਹਾਡੀ ਮਿੱਟੀ ਕਲਰਾਠੀ ਜਾਂ ਫਿਰ ਡਾਕਰ ਹੈ। ਇਹਨਾਂ ਮਿੱਟੀਆਂ ਵਿੱਚ ਕੀ ਹੁੰਦਾ ਹੈ ਕਿ ਨਮੀ ਦੀ ਮਾਤਰਾ ਥੋੜ੍ਹੀ ਜ਼ਿਆਦਾ ਰਹਿੰਦੀ ਹੈ, ਕਿਉਂਕਿ ਇਹਨਾਂ ਦੀ ਮਿੱਟੀ ਦੀ ਵਾਟਰ ਹੋਲਡਿੰਗ ਕਪੈਸਿਟੀ ਥੋੜ੍ਹੀ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਆਪਾਂ ਨੂੰ ਜਲਦੀ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ। ਤਾਂ ਇਹਨਾਂ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਕਣਕ ਜਦੋਂ ਤੁਸੀਂ ਪੱਚੀ ਤੋਂ ਤੀਹ ਦਿਨ ਦੀ ਹੋ ਜਾਵੇ, ਉਦੋਂ ਤੁਸੀਂ ਪਾਣੀ ਦੀ ਸ਼ੁਰੂਆਤ ਕਰ ਸਕਦੇ ਹੋ। ਇਹਨਾਂ ਮਿੱਟੀਆਂ ਦੇ ਵਿੱਚ ਜੇ ਆਪਾਂ ਪਾਣੀ ਪਹਿਲਾਂ ਲਾਵਾਂਗੇ ਤਾਂ ਹੋ ਸਕਦਾ ਹੈ ਕਿ ਕਣਕ ਪੀਲੀ ਪੈ ਜਾਵੇ, ਕਿਉਂਕਿ ਪਾਣੀ ਦੀ ਮਾਤਰਾ ਇਹਨਾਂ ਦੇ ਵਿੱਚ ਪਹਿਲਾਂ ਹੀ ਜ਼ਿਆਦਾ ਹੁੰਦੀ ਹੈ। ਜੇ ਪਾਣੀ ਆਪਾਂ ਪਹਿਲਾਂ ਲਾਤਾ ਤਾਂ ਹੋ ਸਕਦਾ ਹੈ ਕਿ ਕਣਕ ਤੁਹਾਡੀ ਪੀਲੀ ਪੈ ਜਾਵੇ। ਧਿਆਨ ਰੱਖੋ, ਕਲਰਾਠੀ ਅਤੇ ਡਾਕਰ ਜ਼ਮੀਨਾਂ ਵਿੱਚ ਜੇ ਜੇ ਨਮੀ ਦੀ ਮਾਤਰਾ ਥੋੜ੍ਹੀ ਜ਼ਿਆਦਾ ਹੈ ਤਾਂ ਤੁਸੀਂ ਪਾਣੀ ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਲਾ ਸਕਦੇ ਹੋ। ਮਿੱਟੀ ਦੀ ਨਮੀ ਟੈਸਟ ਕਰਨ ਦਾ ਬਹੁਤ ਹੀ ਆਸਾਨ ਤਰੀਕਾ ਹੈ। ਤੁਸੀਂ ਮਿੱਟੀ ਨੂੰ ਨੂੰ ਪੱਟੋ ਅਤੇ ਉਹਦਾ ਇੱਕ ਲੱਡੂ ਬਣਾ ਕੇ ਦੇਖੋ। ਜਦੋਂ ਤੁਸੀਂ ਲੱਡੂ ਬਣਾਓਗੇ, ਉਹਨੂੰ ਹਵਾ ਦੇ ਵਿੱਚ ਦੋ ਤਿੰਨ ਵਾਰੀ ਉਛਾਲੋ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰੋ। ਜੇ ਫੜਨ ਤੋਂ ਬਾਅਦ ਉਹ ਲੱਡੂ ਆਸਾਨੀ ਨਾਲ ਟੁੱਟਦਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਖੇਤਾਂ ਵਿੱਚ ਨਮੀ ਦੀ ਮਾਤਰਾ ਘੱਟ ਹੈ। ਜੇ ਲੱਡੂ ਤੁਹਾਡੇ ਹੱਥ ਵਿੱਚ ਉਵੇਂ ਦਾ ਉਵੇਂ ਹੀ ਰਹਿੰਦਾ ਹੈ ਤਾਂ ਖੇਤਾਂ ਵਿੱਚ ਨਮੀ ਦੀ ਮਾਤਰਾ ਥੋੜ੍ਹੀ ਜ਼ਿਆਦਾ ਹੈ। ਇਹਦੇ ਕਾਰਨ ਤੁਸੀਂ ਪਾਣੀ ਥੋੜ੍ਹੇ ਦਿਨ ਲੇਟ ਵੀ ਕਰ ਸਕਦੇ ਹੋ। ਤਾਂ ਹੁਣ ਕਈ ਕਿਸਾਨ ਭਰਾਵਾਂ ਦੇ ਇਹ ਸਵਾਲ ਵੀ ਹੁੰਦੇ ਨੇ ਕਿ ਅਸੀਂ ਪਿਛਲੀ ਵਾਰੀ ਪੈਂਤੀ ਚਾਲੀ ਦਿਨ 'ਤੇ ਪਾਣੀ ਲਾਇਆ ਸੀ, ਸਾਨੂੰ ਤਾਂ ਕੋਈ ਦਿੱਕਤ ਆਈ ਨਹੀਂ। ਹੋ ਸਕਦਾ ਹੈ ਤੁਹਾਨੂੰ ਕੋਈ ਦਿੱਕਤ ਨਾ ਆਈ ਹੋਵੇ, ਪਰ ਤੁਸੀਂ ਇਸ ਗੱਲ ਨੂੰ ਗੌਰ ਨਾਲ ਦੇਖੋ ਕਿ ਜੇ ਤੁਸੀਂ ਪਹਿਲਾਂ ਪਾਣੀ ਪੈਂਤੀ ਚਾਲੀ ਦਿਨ ਤੋਂ ਬਾਅਦ ਲਾਓਗੇ ਤਾਂ ਉਹਦੇ ਵਿੱਚ ਆਪਾਂ ਜਿਹੜਾ ਯੂਰੀਆ ਪਾਉਣਾ ਹੈ ਤਾਂ ਉਹ ਕਿੰਨੇ ਦਿਨ ਲੇਟ ਹੋ ਜਾਊਗਾ। ਤੁਸੀਂ ਮੰਨੋ ਕਿ ਯੂਰੀਆ ਤੁਹਾਡਾ ਸੱਠ ਪੈਂਹਠ ਦਿਨ ਤੱਕ ਪਹੁੰਚ ਜਾਊਗਾ, ਜਿਹਦੇ ਨਾਲ ਤੁਹਾਡੀ ਕਣਕ ਦੀ ਜਿਹੜੀ ਗਰੋਥ ਹੈ ਉਹ ਵੀ ਲੇਟ ਹੋਊਗੀ। ਅਤੇ ਜੇ ਤੁਸੀਂ ਨਦੀਨ ਕੰਟਰੋਲ ਕਰਨੇ ਨੇ ਤਾਂ ਜੇ ਚਾਲੀ ਦਿਨ 'ਤੇ ਤੁਸੀਂ ਪਾਣੀ ਲਾਓਗੇ ਤਾਂ ਉਹਦੇ ਵਿੱਚ ਪੰਜਾਹ ਦਿਨ ਤੱਕ ਤਾਂ ਬੱਤਰੀ ਆਊਗੀ, ਤਾਂ ਉਹਦੇ ਵਿੱਚ ਤੁਸੀਂ ਨਦੀਨਾਂ ਦੀ ਰੋਕਥਾਮ ਸਹੀ ਕਿਵੇਂ ਕਰ ਸਕੋਗੇ? ਤਾਂ ਧਿਆਨ ਰੱਖੋ ਕਿ ਪਾਣੀ ਤੁਸੀਂ ਇੱਕੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਲਾਓ। ਆਪਣੀ ਆਪਣੀ ਜ਼ਮੀਨ ਦੀ ਕੰਡੀਸ਼ਨ ਦੇਖੋ, ਅੱਗੇ ਦਾ ਮੌਸਮ ਦੇਖੋ, ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖੋ ਤਾਂ ਕਿ ਤੁਹਾਨੂੰ ਇੱਕੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਪਾਣੀ ਜਲਦੀ ਲਾਉਣ ਦਾ ਟਾਈਮ ਮਿਲ ਸਕੇ। ਹੁਣ ਆਪਾਂ ਗੱਲ ਕਰ ਚੁੱਕੇ ਹਾਂ ਕਿ ਪਾਣੀ ਆਪਾਂ ਕਦੋਂ ਲਾਈਏ, ਤੇ ਅਗਲੀ ਗੱਲ ਹੈ ਜੀ ਕਿ ਕਿਹੜੀਆਂ ਖਾਸ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ ਹੈ ਪਾਣੀ ਲਾਉਣ ਵੇਲੇ। ਤਾਂ ਧਿਆਨ ਰੱਖੋ ਕਿ ਜੇ ਅਸੀਂ ਕਿਆਰੇ ਪਹਿਲਾਂ ਹੀ ਵੱਧ ਪਾਏ ਨੇ ਤਾਂ ਉਹਨਾਂ ਵਿੱਚ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਣੀ, ਕਿਉਂਕਿ ਆਪਾਂ ਉਹਨਾਂ ਵਿੱਚ ਪਹਿਲਾਂ ਹੀ ਪਾਣੀ ਪਤਲਾ ਪਤਲਾ ਫੇਰਾਂਗੇ, ਜਿਹਦੇ ਨਾਲ ਪਾਣੀ ਜਲਦੀ ਜੀਰ ਜਾਊਗਾ ਤੁਹਾਡੇ ਖੇਤਾਂ ਦੇ ਵਿੱਚ ਅਤੇ ਕਣਕ ਨੂੰ ਕੋਈ ਧੱਕਾ ਨਹੀਂ ਲੱਗੂਗਾ ਅਤੇ ਉਹ ਪੀਲੀ ਨਹੀਂ ਪਊਗੀ। ਪਰ ਜਿਹੜੇ ਮੇਰੇ ਕਿਸਾਨ ਭਰਾਵਾਂ ਨੇ ਕਿਆਰੇ ਵੱਡੇ ਪਾਏ ਹੋਏ ਨੇ ਤਾਂ ਉਹਨਾਂ ਵਿੱਚ ਉਹਨਾਂ ਨੂੰ ਪਾਣੀ ਗੱਡ ਕੇ ਲਾਉਣਾ ਪੈਂਦਾ ਹੈ, ਕਿਉਂਕਿ ਜੇ ਕੋਈ ਦੈੜੀ ਉੱਚੀ ਰਹਿ ਜਾਂਦੀ ਹੈ ਤਾਂ ਉਹ ਦੈੜੀ ਭਰਨ ਦੇ ਕਾਰਨ ਉਹ ਸਾਰਾ ਤਾਂ ਉਹ ਸਾਰਾ ਕਿਆਰਾ ਹੀ ਹੋਰ ਪਾਣੀ ਨਾਲ ਭਰ ਦਿੰਦੇ ਨੇ ਤਾਂ ਕਿ ਉਹਨਾਂ ਦੀ ਉਹ ਦੈੜੀ ਭਰ ਜਾਵੇ। ਪਰ ਇਹਦੇ ਨਾਲ ਹੋਊਗਾ ਕੀ ਕਿ ਪਾਣੀ ਤੁਹਾਡੇ ਖੇਤਾਂ ਵਿੱਚ ਜ਼ਿਆਦਾ ਲੱਗ ਜਾਊਗਾ, ਜਿਹਦੇ ਨਾਲ ਉਹਨੂੰ ਜੀਰਨ ਦੇ ਵਿੱਚ ਸਮੱਸਿਆ ਆਊਗੀ ਅਤੇ ਉਹ ਤੋਂ ਬਾਅਦ ਤੁਹਾਡੀ ਕਣਕ ਨੇ ਪੀਲਾ ਪੈ ਜਾਣਾ ਹੈ।
ਤਾਂ ਧਿਆਨ ਰੱਖੋ ਕਿ ਪਹਿਲਾਂ ਹੀ ਪਾਣੀ ਤੁਸੀਂ ਸੋਚ ਕੇ ਲਾਓ। ਜੇ ਕੋਈ ਦੈੜੀ ਉੱਚੀ ਰਹਿ ਵੀ ਜਾਂਦੀ ਹੈ ਤਾਂ ਉਹਨੂੰ ਹੱਥਾਂ ਨਾਲ ਛਿੜਕਾਅ ਕਰ ਦੇਵੋ, ਨਾ ਕਿ ਖੇਤਾਂ ਵਿੱਚ ਪਾਣੀ ਜ਼ਿਆਦਾ ਭਰੋ। ਤਾਂ ਇਹਨਾਂ ਖਾਸ ਗੱਲਾਂ ਦਾ ਤੁਸੀਂ ਜ਼ਰੂਰ ਧਿਆਨ ਰੱਖੋ। ਅਤੇ ਜੇ ਤੁਹਾਡੀ ਮਿੱਟੀ ਡਾਕਰ ਹੈ, ਕਲਰਾਠੀ ਹੈ, ਜਾਂ ਫਿਰ ਕਿਸਾਨ ਭਰਾਵਾਂ ਨੂੰ ਸਮੱਸਿਆ ਆਉਂਦੀ ਹੈ ਕਿ ਉਹ ਪਤਲਾ ਪਾਣੀ ਫੇਰਦੇ ਨੇ ਫਿਰ ਵੀ ਉਹਨਾਂ ਦੀ ਕਣਕ ਪੀਲੀ ਹੋ ਜਾਂਦੀ ਹੈ, ਤਾਂ ਤੁਸੀਂ ਧਿਆਨ ਰੱਖੋ ਕਿ ਇਹਨਾਂ ਜ਼ਮੀਨਾਂ ਦੇ ਵਿੱਚ ਤੁਸੀਂ ਪਹਿਲਾਂ ਪਾਣੀ ਲਾਉਣ ਤੋਂ ਪੰਜ ਤੋਂ ਛੇ ਦਿਨ ਪਹਿਲਾਂ ਤਾਂ ਤੁਸੀਂ ਅੱਧੇ ਤੋਂ ਪੌਣਾ ਥੈਲਾ ਯੂਰੀਆ ਅਪਲਾਈ ਕਰ ਸਕਦੇ ਹੋ। ਤੁਸੀਂ ਧਿਆਨ ਰੱਖੋ ਘੱਟੋ ਘੱਟ ਤਿੰਨ ਤੋਂ ਚਾਰ ਤੇ ਵੱਧੋ ਵੱਧ ਸੱਤ ਤੋਂ ਅੱਠ ਦਿਨ ਦੇ ਵਿੱਚ ਵਿੱਚ ਤੁਸੀਂ ਯੂਰੀਆ ਦੀ ਐਪਲੀਕੇਸ਼ਨ ਕਰ ਸਕਦੇ ਹੋ ਪਹਿਲੇ ਪਾਣੀ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਕਣਕ ਪੀਲੀ ਪੈਣ ਦੀ ਸਮੱਸਿਆ ਨਾ ਆਵੇ। ਇਹ ਪਿਛਲੇ ਸਾਲ ਦੇ ਕਿਸਾਨ ਵੀਰਾਂ ਦੇ ਤਜਰਬੇ ਨੇ ਕਿ ਜਿਨ੍ਹਾਂ ਦੀ ਕਣਕ ਪੀਲੀ ਹੋ ਜਾਂਦੀ ਸੀ ਪਹਿਲੇ ਪਾਣੀ ਲਾਉਣ ਤੋਂ ਬਾਅਦ, ਜਦੋਂ ਉਹਨਾਂ ਨੇ ਜਦੋਂ ਉਹਨਾਂ ਨੇ ਪਿਛਲੀ ਵਾਰ ਪਾਣੀ ਲਾਉਣ ਤੋਂ ਹਫ਼ਤਾ ਪਹਿਲਾਂ ਯੂਰੀਆ ਦੀ ਐਪਲੀਕੇਸ਼ਨ ਕੀਤੀ ਆ ਤਾਂ ਉਹਨਾਂ ਨੂੰ ਇਹ ਸਮੱਸਿਆ ਦੇਖਣ ਨੂੰ ਨਹੀਂ ਆਈ, ਉਹਨਾਂ ਦੀ ਕਣਕ ਹਰੀ ਭਰੀ ਰਹੀ ਪਹਿਲੇ ਪਾਣੀ ਲਾਉਣ ਤੋਂ ਬਾਅਦ ਵੀ। ਤਾਂ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਹੋਰ ਕਿਸਾਨ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਆਪਾਂ ਅੱਗੇ ਦੀਆਂ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ ਤਾਂ ਕਿ ਤੁਹਾਨੂੰ ਟਾਈਮ ਟੂ ਟਾਈਮ ਖੇਤੀਬਾੜੀ ਸੰਬੰਧੀ ਇਨਫੋਰਮੇਸ਼ਨ ਆਪਾਂ ਦਿੰਦੇ ਰਹੀਏ। ਹੁਣ ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ। ਅਤੇ ਜੇ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।